ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਆਜੜੀ ਰਹਿੰਦਾ ਹੁੰਦਾ ਸੀ। ਉਹ ਬਹੁਤ ਸ਼ਰਾਰਤੀ ਸੀ। ਗੱਲ-ਗੱਲ ਤੇ ਝੂਠ ਬੋਲਣ ਦੀ ਆਦਤ ਸੀ ਉਸਨੂੰ। ਇੱਕ ਵਾਰੀ ਉਹ ਆਪਣੇ ਪਿੰਡ ਤੋਂ ਦੂਰ ਜੰਗਲ ਵਿੱਚ ਬੱਕਰੀਆਂ ਚਰਾਉਣ ਲਈ ਗਿਆ। ਜੰਗਲ ਵਿੱਚ ਬੱਕਰੀਆਂ ਚਰ ਰਹੀਆਂ ਸਨ। ਉਸ ਨੂੰ ਇੱਕ ਸ਼ਰਾਰਤ ਸੁੱਝੀ। ਉਸਨੇ ਪਿੰਡ ਦੇ ਵੱਲ ਨੂੰ ਮੂੰਹ ਕਰਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, “ਲੋਕੋ, ਬਚਾਓ! ਮੈਨੂੰ ਬਚਾਓ! ਮੇਰੇ ਉੱਤੇ ਸ਼ੇਰ ਨੇ ਹਮਲਾ ਕਰ ਦਿੱਤਾ ਹੈ! ਬਚਾਓ! ਬਚਾਓ!” ਜਦੋਂ ਪਿੰਡ ਦੇ ਲੋਕਾਂ ਨੇ ਇਹ ਸੁਣਿਆ ਤਾਂ ਉਹ ਆਜੜੀ ਦੀ ਮਦਦ ਕਰਨ ਨੂੰ ਡਾਂਗਾਂ ਲੈ ਕੇ ਵਾਹੋ-ਦਾਹੀ ਭੱਜੇ ਆਏ। ਜਦੋਂ ਉਹ ਆਜੜੀ ਕੋਲ ਪਹੁੰਚੇ ਤਾਂ ਉੱਥੇ ਕੋਈ ਵੀ ਸ਼ੇਰ ਨਹੀਂ ਸੀ। ਆਜੜੀ ਦੀਆਂ ਬੱਕਰੀਆਂ ਆਰਾਮ ਨਾਲ ਚਰ ਰਹੀਆਂ ਸਨ ਤੇ ਆਜੜੀ ਰੁੱਖ ਹੇਠਾਂ ਬੈਠਾ ਸੀ। ਆਜੜੀ ਲੋਕਾਂ ਨੂੰ ਵੇਖ ਕੇ ਉੱਚੀ-ਉੱਚੀ ਹੱਸਣ ਲੱਗਾ। ਉਹ ਕਹਿਣ ਲੱਗਾ, “ਹਾ ਹਾ ਹਾ, ਉੱਲੂ ਬਣਾਇਆ, ਬੜਾ ਮਜ਼ਾ ਆਇਆ।” ਲੋਕ ਗੁੱਸੇ ਵਿੱਚ ਉਸ ਨੂੰ ਬੁਰਾ ਭਲਾ ਕਹਿੰਦੇ ਵਾਪਸ ਪਿੰਡ ਨੂੰ ਪਰਤ ਆਏ। ਇੱਕ ਦਿਨ ਫੇਰ ਆਜੜੀ ਜਦੋਂ ਜੰਗਲ ਵਿੱਚ ਬੱਕਰੀਆਂ ਚਰਾਉਣ ਆਇਆ ਤਾਂ ਉਸਨੇ ਫੇਰ ਇਹੀ ਸ਼ਰਾਰਤ ਕੀਤੀ। ਉਸਨੇ ਫੇਰ ਰੌਲਾ ਪਾਉਣਾ ਸ਼ੁਰੂ ਕੀਤਾ, “ਸ਼ੇਰ ਆ ਗਿਆ! ਮੈਨੂੰ ਬਚਾਓ! ਬਚਾਓ!” ਪਹਿਲਾਂ ਤਾਂ ਲੋਕਾਂ ਨੇ ਸੋਚਿਆ ਕਿ ਇਹ ਝੂਠ ਮਾਰਦਾ ਹੋਣਾ ਏ, ਪਰ ਫੇਰ ਵੀ ਉਹ ਕਿਸੇ ਅਣਹੋਣੀ ਤੋਂ ਡਰਦਿਆਂ ਆਜੜੀ ਨੂੰ ਬਚਾਉਣ ਲਈ ਤੁਰ ਪਏ। ਆਜੜੀ ਨੇ ਉਹਨਾਂ ਦੇ ਆਉਂਦਿਆਂ ਹੀ ਫੇਰ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, “ਮੈਂ ਅੱਜ ਫੇਰ ਤੁਹਾਨੂੰ ਉੱਲੂ ਬਣਾਇਆ, ਬੜਾ ਮਜ਼ਾ ਆਇਆ।” ਲੋਕ ਗੁੱਸੇ ਵਿੱਚ ਉਸ ਨੂੰ ਬੁਰਾ ਭਲਾ ਕਹਿੰਦਿਆਂ ਪਿੰਡ ਵੱਲ ਨੂੰ ਮੁੜ ਪਏ। ਅਜੇ ਲੋਕ ਪਿੰਡ ਨੂੰ ਪਹੁੰਚੇ ਹੀ ਸਨ ਕਿ ਉੱਧਰ ਆਜੜੀ ਕੋਲ ਸੱਚਮੁੱਚ ਹੀ ਸ਼ੇਰ ਆ ਗਿਆ। ਆਜੜੀ ਰੌਲਾ ਪਾਉਣ ਲੱਗਾ। ਇਸ ਵਾਰ ਉਹ ਸੱਚ ਬੋਲ ਰਿਹਾ ਸੀ, “ਬਚਾਓ! ਬਚਾਓ! ਸ਼ੇਰ ਆ ਗਿਆ! ਬਚਾਓ!” ਪਰ ਪਿੰਡ ਵਾਲੇ ਸੋਚ ਰਹੇ ਸਨ ਕਿ ਉਹ ਫੇਰ ਮਜ਼ਾਕ ਕਰ ਰਿਹਾ ਹੈ। ਕੋਈ ਵੀ ਉਸ ਦੀ ਮਦਦ ਕਰਨ ਨੂੰ ਨਾ ਗਿਆ। ਸ਼ੇਰ ਉਸ ਦੀਆਂ ਸਾਰੀਆਂ ਬੱਕਰੀਆਂ ਨੂੰ ਖਾ ਗਿਆ। ਆਜੜੀ ਨੇ ਆਪ ਝਾੜੀਆਂ ਵਿੱਚ ਲੁਕ ਕੇ ਜਾਨ ਬਚਾਈ। ਝਾੜੀਆਂ ਵਿੱਚ ਆਜੜੀ ਬੈਠਾ ਪਛਤਾ ਰਿਹਾ ਸੀ ਕਿ ਕਾਸ਼, ਮੈਂ ਪਹਿਲਾਂ ਝੂਠ ਬੋਲ ਕੇ ਪਿੰਡ ਵਾਲਿਆਂ ਦਾ ਯਕੀਨ ਨਾ ਤੋੜਿਆ ਹੁੰਦਾ, ਤਾਂ ਅੱਜ ਉਹਨਾਂ ਨੇ ਮੇਰੀ ਮਦਦ ਕਰ ਦੇਣੀ ਸੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਝੂਠ ਕਦੇ ਵੀ ਨਹੀਂ ਬੋਲਣਾ ਚਾਹੀਦਾ।